ਕੜਾ ਕੀ ਨਾਮ ਤੇ ਸਾਥ ਮੰਦੀਪ ਸਿੰਘ ਐਕਸੀਅਨ ਅਪਰੂਵਮੈਂਟ ਟ੍ਰਸਟ ਅਮਸਾ ਐਰਮਿੰਦਰਪਾਲ ਸਿੰਘ ਕਾਲੋ ਜੀ ਐਕਸੀਅਨ ਸਾਹਿਬ ਤੇ ਇਹ ਸ਼ੁਭਮ ਜੀ ਸਾਡੇ ਐਸ ਡੀਓ ਸਾਹਿਬ ਸਰ ਜੀ ਅੱਜ ਦਾ ਕੀ ਮੈਸੇਜ ਦੇਣਾ ਸ਼ੁਭ ਜੀ ਆਪਣੇ ਦੁਆਰੀ ਦੇ ਤੇ ਬੰਦੀ ਛੋੜ ਦੇਸ ਜਿਹੜੇ ਛੇਵੇਂ ਪਾਸ਼ਾ ਤੱਕ ਮੇਰੀ ਬੀਬੀ ਦੇ ਮਾਲਕ ਨੇ ਹਰਗਬਲ ਪਾਸ਼ਾ ਜੀ ਦੇ ਬਾਰੇ ਕੀ ਮੈਸੇਜ ਦੇਣਾ ਜੀ ਆਪਾਂ ਬੰਦੀ ਛੋੜ ਦੇਸ ਤੇ ਦਿਵਾਲੀ ਦੀਆਂ ਦੇ ਸ਼ਾਂਵ ਦੇਸ਼ਾਂ ਦੇ ਵਿੱਚ ਸਾਰੀਆਂ ਸੰਤਾਂ ਜਿਹੜੀਆਂ ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਮੰਦੀ ਛੋੜ ਦੇ ਦਿੱਸ ਗਈਆਂ ਤੇ ਸ਼ੁਭ ਕਾਮਨਾ ਕਰਦੇ ਆ ਕਿ ਸਾਰਿਆਂ ਨੂੰ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸਾਰਿਆਂ ਤੇ ਕਿਰਪਾ ਕਰੇ ਤੇ ਸਾਰਿਆਂ ਨੂੰ ਵਧੀਆ ਮਤਲਬ ਦੀਵਾਲੀ ਜਿਹੜੀ ਆ ਸੁਖ ਸੁਭਾਨੀ ਸਾਰਿਆਂ ਵਾਸਤੇ ਜਿਹੜੀ ਆ ਉਹ ਆਵੇ ਅਗਲੇ ਸਾਲ ਵਾਸਤੇ ਵੀ ਜਿਹੜੀ ਆ ਉਹ ਗੁਰੂ ਸਾਹਿਬ ਕਿਰਪਾ ਕਰੇ ਗੁਰੂ ਰਾਮਦਾਸ ਹਾਂਜੀ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਮੈਂ ਦੇਣਾ ਚਾਹੂੰਗਾ ਜੀ ਜਿਹੜੇ ਕਰਾਏ ਪਏ ਲੋਕ ਆ ਨਾ ਉਹ ਮਤਲਬ ਨਸ਼ੇ ਤਿਆਗ ਕੇ ਠੀਕ ਹੈ ਜੀ ਤੇ ਨਸ਼ੇ ਛੱਡ ਕੇ ਤੇ ਆਪਣਾ ਜੀਵਨ ਜਿਹੜਾ ਵਾ ਉਹ ਵਧੀਆ ਬਤੀਤ ਕਰਨ ਤੇ ਦੂਸਰੀ ਬੇਨਤੀ ਇਹ ਹੈ ਕਿ ਜਿਹੜੇ ਪਟਾਕੇ ਆ ਉਹ ਨਾ ਜਿਹੜੇ ਚਲਾਓ ਗ੍ਰੀਨ ਦੀਵਾਲੀ ਜਿਹੜੀ ਉਹ ਮਨਾਓ ਕਿਉਂਕਿ ਪ੍ਰਦੂਸ਼ਣ ਜਿਹੜਾ ਵਾ ਉਹ ਪਹਿਲਾਂ ਹੀ ਬਹੁਤ ਜਿਹੜਾ ਫੈਲਿਆ ਹੋਇਆ ਤੇ ਇਸ ਕਰਕੇ ਉੱਤੇ ਕੰਟਰੋਲ ਹੋ ਸਕੇ ਇਸ ਕਰਕੇ ਪਟਾਕੇ ਜਿਹੜੇ ਅਗਰ ਨਾ ਚਲਾਓ